ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਵਿੱਕੀ ਬਾਜਵਾ, ਸ੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਭਵਾਨੀਗੜ੍ਹ। ਸਤਿਕਾਰਯੋਗ ਸਾਡੇ ਸਾਬਕਾ ਟਰੱਕ ਪ੍ਰਧਾਨ ਤੇ ਆਪਣੇ ਸਮੂਹ ਆਪਰੇਟਰਾਂ ਵੱਲੋਂ ਅੱਜ ਪੰਜ ਮੈਂਬਰੀ ਕਮੇਟੀ ਚੁਣੀ ਗਈ ਹੈ, ਜਿਸ ਲਈ ਅਸੀਂ ਧੰਨਵਾਦ ਕਰਦੇ ਹਾਂ। ਤੇ ਇੱਕ ਸੁਣਨ ਵਿੱਚ ਖਬਰ ਆਈ ਹੈ ਕਿ ਸਾਡਾ ਵੀਰ ਕਾਕਾ, ਮਨਜੀਤ ਸਿੰਘ ਕਾਕਾ, ਜੋ ਕਿ ਜ਼ਹਿਰੀਲੀ ਚੀਜ਼ ਨਿਗਲ ਗਿਆ ਹੈ ਤੇ ਉਸ ਦੀ ਸਿਹਤ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਤੇ ਇੱਕ ਸੁਣਨ ਵਿੱਚ ਹੋਰ ਅਫਵਾਹ ਆਈ ਹੈ ਕਿ ਪੰਜਾਹ ਲੱਖ ਦੇ ਕੇ ਜਾਂ ਸੱਠ ਲੱਖ ਦੇ ਕੇ ਪ੍ਰਧਾਨਗੀ ਲਈ ਹੈ, ਜਦ ਕਿ ਇਹ ਕਮੇਟੀ ਸਾਡੇ ਸਾਬਕਾ ਟਰੱਕ ਪ੍ਰਧਾਨ ਤੇ ਆਪਰੇਟਰਾਂ ਵੱਲੋਂ ਚੁਣੀ ਗਈ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।